ਮਹਾਨਗਰ ਜਲੰਧਰ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਆਏ ਦਿਨ ਹੀ ਚੋਰੀ ਤੇ ਲੁੱਟ-ਖੋਹ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਸਨਫਲਾਈ ਦੁਕਾਨ ਤੇ ਚੋਰੀ ਹੋਈ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮਧੂ ਗੁਪਤਾ ਨੇ ਕਿਹਾ ਕਿ ਤਿਜੋਰੀ ਦੇ ਵਿੱਚੋਂ 8.5 ਲੱਖ ਰੁਪਏ ਚੋਰੀ ਹੋਏ ਨੇ। ਪੀੜਤ ਨੇ ਕਿਹਾ ਕਿ ਉਹਨਾਂ ਦੇ ਕੋਲ ਕਿਸੇ ਗਾਹਕ ਦੇ ਪੈਸੇ ਆਏ ਸਨ। 2 ਦਿਨਾਂ ਤੋਂ ਦੁਕਾਨ ਤੇ ਹੀ ਨਕਦੀ ਪਈ ਸੀ, ਜਿਸ ਤੋਂ ਬਾਅਦ ਜਦੋਂ ਅੱਜ ਦੁਕਾਨ ਤੇ ਆ ਕੇ ਦੇਖਿਆ ਤਾਂ ਤਿਜੋਰੀ ਦੇ ਵਿੱਚੋਂ ਪੈਸੇ ਗਾਇਬ ਸਨ। ਪੀੜਤ ਨੇ ਕਿਹਾ ਕਿ ਉਹਨਾਂ ਦੀ ਦੁਕਾਨ ਤੇ ਹੀ ਕੰਮ ਕਰਨ ਵਾਲੇ ਸੋਨੂ ਨੇ ਚੋਰੀ ਕੀਤੀ ਹੈ। ਅਸਲ ਵਿੱਚ ਸੋਨੂ ਉਹਨਾਂ ਦੀ ਗੱਡੀ ਲੈ ਕੇ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਗੱਡੀ ਅੰਬਾਲਾ ਤੋਂ ਪੁਲਿਸ ਨੇ ਬਰਾਮਦ ਕਰ ਲਈ ਹੈ। ਅੱਜ ਉਹ ਖੁਦ ਦੁਕਾਨ ਤੇ ਆਈ ਤਾਂ ਤਿਜੋਰੀ ਦੇ ਵਿੱਚੋਂ 8.5 ਲੱਖ ਰੁਪਏ ਗਾਇਬ ਸਨ। ਇਸ ਘਟਨਾ ਨੂੰ ਲੈ ਕੇ ਪੀੜਤ ਨੇ ਸੋਨੂ ਤੇ ਚੋਰੀ ਦੇ ਇਲਜ਼ਾਮ ਲਗਾਏ ਨੇ। ਪੀੜਤ ਨੇ ਕਿਹਾ ਕਿ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਸੋਨੂ ਨੇ ਹੀ ਦੁਕਾਨ ਦੇ ਤਾਲੇ ਤੋੜੇ ਨੇ, ਜਿਸ ਮਗਰੋਂ ਉਹ ਬੋਰੀ ਲੈ ਕੇ ਜਾਂਦਾ ਹੋਇਆ ਵੀ ਦਿਖਾਈ ਦਿੱਤਾ ਹੈ। ਹਾਲਾਂਕਿ ਨਕਦੀ ਚੋਰੀ ਦੀ ਘਟਨਾ ਦੌਰਾਨ ਸੀਸੀਟੀਵੀ ਕੈਮਰੇ ਹੀ ਤੋੜ ਦਿੱਤੇ ਗਏ। ਪੀੜਤ ਨੇ ਘਟਨਾ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਕੀ ਨਾਮ ਕੀ ਤੁਹਾਡਾ ਮੈਡਮ?
ਮੇਰਾ ਮਧੂ ਗੁਪਤਾ।
ਕੀ ਦੁਕਾਨ ਦਾ ਕੀ ਨਾਮ ਹੈ?
Sun fly sports.
ਕਿੰਨੇ ਲੱਖ ਦੀ ਜਿਹੜੀ ਇੱਥੇ ਚੋਰੀ?
8.5 ਲੱਖ ਰੁਪਏ।
ਕਿਵੇਂ ਤੁਹਾਨੂੰ ਪਤਾ ਲੱਗਾ ਮੈਡਮ?
ਜੀ, ਜਦੋਂ ਮੈਂ ਆਪਣੇ ਦੁਕਾਨ ਤੇ ਆਈ ਹਾਂ ਤੇ ਮੇਰੀ ਗੱਡੀ ਵੀ ਚੋਰੀ ਹੋਈ ਆ। XL6 ਸੀਗਾ ਤੇ ਸਵੇਰ ਅੰਬਾਲੇ ਜਿਹੜਾ ਮੁੰਡਾ- XL6।
ਗੱਡੀ ਕਿਹੜੀ ਸੀ? ਇਹ ਗੱਡੀ ਕਿੱਥੋਂ ਚੋਰੀ ਹੋਈ ਆ?
ਗੱਡੀ ਮੈਨੂੰ ਲੱਗਦਾ ਰਾਤੀ ਚੋਰੀ ਹੋਈ ਹੈ। ਸਵੇਰ ਅੰਬਾਲੇ ਸੇ ਪੁਲਿਸ ਦਾ ਫੋਨ ਆਇਆ ਸੀ ਮੇਰੇ ਹਸਬੰਡ ਨੂੰ। ਉਹਨਾਂ ਨੇ ਕਿਹਾ ਤੁਹਾਡੀ ਗੱਡੀ ਇੱਥੇ ਫੜੀ ਗਈ ਹੈ ਜੀ, ਤੇ ਆਹ ਨੰਬਰ ਹੈ। ਤੇ ਮੇਰੇ ਹਸਬੰਡ ਨੇ ਕਿਹਾ ਹਾਂਜੀ, ਮੇਰੀ ਗੱਡੀ ਹੈ। ਕਹਿੰਦਾ ਆਹ ਮੁੰਡਾ ਹੈਗਾ ਸੋਨੂ ਨਾਮ ਦਾ, ਤੇ ਸੋਨੂ ਤੇ ਮੇਰੀ ਦੁਕਾਨ ਦਾ ਸਰਵੈਂਟ ਸੀਗਾ।
ਗੱਡੀ ਨਾ ਫੜੀ ਜਾਂਦੀ ਤਾਂ ਪਤਾ ਚੱਲਣਾ?
ਪਤਾ ਨਹੀਂ ਚੱਲਣਾ ਸੀਗਾ, ਕਿਉਂਕਿ ਮੇਰੇ ਹਸਬੰਡ ਦੁਕਾਨ ਸੇ 10:30 ਵਜ ਜਾਂਦਾ ਹੈ।
ਗੱਡੀ ਦੀ ਚਾਬੀ ਹੋਰ ਕੋ ਕਿੱਦਾਂ ਆ ਗਈ?
ਸਰ, ਇੱਥੇ ਦੁਕਾਨ ਤੇ ਰਹਿੰਦਾ, ਗੱਡੀ ਦੀ ਹਾਂਜੀ, ਜੋਬ।
ਤੁਹਾਡੇ ਕੋਲ ਜੋਬ ਕਰਦਾ? ਕਿੰਨਾ ਚਿਰ ਹੋ ਗਿਆ ਉਹਨੂੰ ਜੋਬ ਕਰਦੇ ਨੂੰ?
ਇੱਥੇ ਸਾਲ 2 ਸਾਲ ਹੋ ਗਿਆ ਜੀ।
ਕਿੱਥੇ ਦਾ ਰਹਿਣ ਵਾਲਾ ਉਹ?
ਪ੍ਰਵਾਸੀ ਹੈ।
ਪ੍ਰਵਾਸੀ ਆ?
ਹਾਂਜੀ।
ਤੇ ਤੁਸੀਂ ਪ੍ਰਵਾਸੀ ਇੰਨਾ ਵਿਸ਼ਵਾਸ ਕਿੱਥੇ ਰਹੀ ਪ੍ਰਵਾਸੀ ਤੇ?
ਹੁਣ ਇੱਥੇ ਵਿਸ਼ਵਾਸ ਨਹੀਂ ਕੀਤਾ ਹੁਣ ਭਾਜੀ, ਜਿਹੜੇ ਮੁੰਡੇ ਕੰਮ ਕਰਦੇ ਹੈਗੇ, ਹੁਣ ਤਾਂ ਮਾੜਾ ਮੋਟਾ ਕਰਨਾ ਹੀ ਪੈਂਦਾ ਹੈ ਨਾ। ਹੁਣ ਉਹ ਮੇਰੇ ਹਸਬੰਡ ਬਿਜ਼ਨਸਮੈਨ ਹੈ ਜੀ, ਉਹਨਾਂ ਨੂੰ ਕੋਈ ਧਿਆਨ ਬਟ ਗਿਆ ਹੋਣਾ, ਉਹ ਚਾਬੀ ਚੱਕ ਕੇ ਲੈ ਗਿਆ। ਚਾਬੀ ਲੈ ਗਿਆ, ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਚਾਬੀ ਕਿੱਥੇ ਹੈਗਾ ਮੇਰੇ ਹਸਬੰਡ ਨੂੰ। ਉਹ ਤੋਂ ਗੱਡੀ ਜੋ ਸੁਬਹ ਫੜੀ ਗਈ ਹੈ ਨਾ, ਤਾਂ ਉਹਨਾਂ ਨੇ ਫੋਨ ਕੀਤਾ।
ਗੱਡੀ ਕਿਹੜੀ ਜਗ੍ਹਾ ਤੋਂ ਫੜੀ ਆ?
ਅੰਬਾਲੇ।
ਅੰਬਾਲੇ ਜਾ ਕੇ?
ਹਾਂਜੀ, ਟੱਪਦਾ ਪਿਆ ਸੀ ਉਹ, ਉੱਥੇ ਫੜੀ ਗਈ। ਪਤਾ ਨਹੀਂ ਐਕਸੀਡੈਂਟ ਕੀਤਾ ਕਿ ਕੀ ਕੀਤਾ। ਤੇ ਉਹਨਾਂ ਦਾ ਫੋਨ ਆਇਆ ਤੇ ਮੇਰੇ ਹਸਬੰਡ ਹੁਣ ਉੱਥੇ ਗਏ ਆ।
ਜੀ।
ਅੰਬਾਲੇ ਗਏ ਹੋਏ ਆ। ਉਹਨਾਂ ਨੇ ਮੈਨੂੰ ਕਿਹਾ ਸੀ ਤੂੰ ਦੁਕਾਨ ਤੇ ਚੱਲ ਜਾਈ।
ਕੀ ਆਪਣਾ ਕੀ ਸੂਚਨਾ ਮਿਲੀ ਸਰ?
ਕਿ ਸਾਡੀ ਦੁਕਾਨ ਤੇ ਚੋਰੀ ਹੋ ਗਈ, ਚੋਰੀ।
ਕੀ ਨਾਮ ਦੁਕਾਨ ਦਾ?
ਸਨਫਲਾਈ।
ਠੀਕ ਹੈ।
ਕੀ ਚੋਰੀ ਚ ਕੀ?
ਚੋਰੀ ਦੇ ਵਿੱਚ ਇੱਕ ਗੱਡੀ ਕਹਿੰਦੇ ਸਾਡੀ ਲੱਗੀ ਆ ਤੇ 8.5 ਲੱਖ ਜੋ ਕਿ ਕਹਿੰਦੇ ਹਮ ਅੰਬਾਲੇ ਫੜ ਲਏ।
ਬੰਦਾ ਕੋਈ ਅਰੈਸਟ ਹੋਇਆ ਕੋਈ?
ਇਹ ਉਹ ਕਹਿੰਦੇ ਗੱਡੀ ਲੈ ਕੇ ਅੰਬਾਲਾ।
ਬੰਦੇ ਦਾ ਨਾਮ ਕੀ ਹੈ ਜਿਹੜਾ ਚੋਰੀ ਕਰਕੇ ਗਿਆ?
ਦੋ ਬੰਦੇ ਆ ਜੀ, ਇਹਦਾ ਨਾਂ ਹੈਗਾ, ਇੱਕ ਦਾ ਨਾਂ ਹੈਗਾ ਆ ਸੋਨੂ ਤੇ ਦੂਜੇ ਦਾ ਕੁਛ।
ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ?
ਇਹ ਨਹੀਂ ਪਤਾ ਜੀ। ਇਹਨੇ
ਤੇ ਇੱਕ ਇਹ ਕਹਿ ਰਹੇ ਕਿ ਉੱਪਰ ਨਾਲ ਦੇ ਪਾਸੇ ਸਿਕਿਉਰਿਟੀ ਗਾਰਡ ਸੀਗਾ, ਉੱਪਰ ਬਲੱਡ ਵਗੈਰਾ ਖਿਲ ਰਿਹਾ, ਸਿਕਿਉਰਿਟੀ ਗਾਰਡ
ਉਹ ਵੀ ਕਹਿੰਦੇ ਹਾਲੇ ਬੰਦਾ ਲੱਭ ਨਹੀਂ ਰਿਹਾ, ਉਹ ਬਾਕੀ ਕੈਮਰੇ ਚੈੱਕ ਕਰ ਰਹੇ।
ਚੈੱਕ ਕੀਤਾ ਉੱਪਰ ਕੁਛ?
ਸੂਚਨਾ ਕੀ ਮਿਲੀ ਤੁਹਾਨੂੰ?
ਸਰ, ਮੈਂ ਮੌਕੇ ਤੇ ਆਇਆ ਇੱਥੇ, ਮੈਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਵੀ ਮੁੰਡਾ ਇੱਕ ਸੋਨੂ ਮੁੰਡਾ ਸੀ ਜਿਹੜਾ ਵਾਰਦਾਤ ਕੀਤੀ ਆ। ਸਾਢੇ ਕੁ 11 ਵਜੇ ਦਾ ਟਾਈਮ ਸੀਗਾ ਤੇ 8.5 ਲੱਖ ਰੁਪਈਆ ਕਹਿੰਦੇ ਆ ਤੇ ਗੱਡੀ ਤੇ ਬਾਕੀ ਜੋ ਕਾਰਵਾਈ ਨਹੀਂ ਆਈ, ਉਹਨਾਂ ਕੱਲ੍ਹ ਗੱਲਬਾਤ ਹੋਣੀ, ਜੋ ਉਹ ਆ ਕੇ ਪੁੱਛ ਕਰਨਗੇ ਤੇ ਉਹ ਜਿਸੇ ਕੈਮਰੇ ਚੈੱਕ ਕਰਨਗੇ, ਆਪਾਂ ਚੈੱਕ ਕਰਕੇ ਦੇਖ ਲਾਂਗੇ ਕਿਹੜਾ ਬੰਦਾ ਹੈ, ਕੌਣ ਸੀ ਸਰ।
ਕੀ ਬੰਦਾ ਕੋਈ ਕਹਿੰਦੇ ਦੱਸਿਆ ਕਿ ਪ੍ਰਵਾਸੀ ਹੈ ਇਹਨਾਂ ਦਾ ਕਹਿੰਦਾ?
ਨਹੀਂ ਸਰ, ਇਸ ਬਾਰੇ ਨਹੀਂ ਮੈਂ ਪੁੱਛ ਕੀਤਾ ਕੋਈ। ਉਹਨਾਂ ਦਾ ਨੌਕਰ ਹੀ ਉਹਨਾਂ ਦਾ ਆਪਣਾ।